ਸਲਾਮ, ਨਮਸਤੇ, ਆਦਾਬ, ਸਤਿ ਸ਼੍ਰੀ ਅਕਾਲ, ਜੈ ਸਾਈਂ ਜੀ ਦੀ। ਕਹਿੰਦੇ ਨੇ, ਜਿੱਥੇ ਅਕਲ ਖਤਮ ਹੁੰਦੀ ਹੈ, ਉੱਥੋਂ ਇਸ਼ਕ ਦੀ ਸ਼ੁਰੂਆਤ ਹੁੰਦੀ ਹੈ। ਇੱਕ ਉਹ ਰਾਹ ਹੈ ਜੋ ਤਰਕ ਤੋਂ ਨਿਕਲਦਾ ਹੈ ਤੇ ਦੂਜਾ ਉਹ ਸਫ਼ਰ ਜੋ ਦਿਲ ਦੀ ਗਹਿਰਾਈ ਤੋਂ ਲੰਘਦਾ ਹੈ। ਔਰ ਅੱਜ ਦੀ ਇਹ ਦਾਸਤਾਨ, ਇਹ ਯਾਤਰਾ ਉਸੇ ਦੋ ਰੂਹਾਂ ਦੀ ਹੈ, ਅਕਲ ਤੇ ਇਸ਼ਕ ਦੀ, ਜੋ ਇੱਕ ਹੀ ਮੰਜ਼ਿਲ ਦੀ ਭਾਲ 'ਚ ਨਿਕਲੇ, ਮਗਰ ਰਾਹ ਵਿੱਚ ਇੱਕ ਨੇ ਆਪਣਾ ਆਪ ਗਵਾ ਲਿਆ ਤੇ ਦੂਜੇ ਨੇ ਉਹ ਸੋਹਣੇ ਰੱਬ ਨੂੰ ਪਾ ਲਿਆ। ਹੁਣ ਇਹ ਦੋਨੇ ਹੀ ਚੀਜ਼ਾਂ ਜਿਹੜੀਆਂ ਹੈ, ਇਹ ਰੱਬ ਦੇ ਰੰਗ ਦੀ ਗੱਲ ਹੋ ਰਹੀ ਹੈ, ਦੁਨਿਆਵੀ ਗੱਲ ਨਹੀਂ ਹੋ ਰਹੀ। ਅਕਲ ਵਾਲੇ ਜਿਹੜੇ ਹੈ, ਉਹ ਕਹਿੰਦੇ ਇੱਦਾਂ ਨਾ ਕਰੋ, ਉੱਦਾਂ ਕਰੋ, ਉਹ ਨਾ ਕਰੋ, ਇਹ ਨਾ ਕਰੋ। ਇਸ਼ਕ ਵਾਲਾ ਉਹਨਾਂ ਦੀਆਂ ਜਿਹੜੀਆਂ ਹੈ ਗੱਲਾਂ ਤੇ ਬਹੁਤਾ ਗੌਰ ਨਹੀਂ ਦਿੰਦਾ। ਸੋ ਜ਼ਰਾ ਗੌਰ ਕਰਨਾ, ਰੱਬ ਦੀ ਗੱਲ ਹੈ, ਰੱਬ ਨਾਲ ਇਸ਼ਕ ਦੀ ਗੱਲ ਹੋ ਰਹੀ ਹੈ, ਗੁਰੂ ਨਾਲ, ਮੁਰਸ਼ਿਦ ਨਾਲ, ਦੁਨਿਆਵੀ ਰੰਗ ਦੀ ਨਹੀਂ। ਇਹ ਹਕੀਕਤ ਸੁਣਦੇ ਸੁਣਦੇ ਸ਼ਾਇਦ ਤੁਹਾਡੇ ਅੰਦਰ ਵੀ ਕੁਝ ਬਦਲੇ, ਕਿਉਂਕਿ ਜਦੋਂ ਦਿਲ ਤੇ ਦਿਮਾਗ ਆਹਮਣੇ ਸਾਹਮਣੇ ਆਉਂਦੇ ਨੇ ਨਾ, ਤਾਂ ਅਕਸਰ ਇੱਕ ਨਵੀਂ ਜਿਹੜੀ ਸੱਚਾਈ ਜਨਮ ਲੈਂਦੀ ਹੈ। ਰੂਹ ਤੋਂ ਤੇ ਉਸ ਚੁੱਪ ਤੋਂ ਜਿਹੜਾ ਹੈ, ਜਿੱਥੋਂ ਸ਼ਾਇਦ ਪਹਿਲੀ ਵਾਰ ਉਹ ਖੁਦਾ ਬੋਲਦਾ ਹੈ। ਤਾਂ ਬੜੇ ਪੁਰਾਣੇ ਜ਼ਮਾਨੇ ਵਿੱਚੋਂ, ਜਦੋਂ ਅਜੇ ਤੱਕ ਦੁਨੀਆ ਵਿੱਚ ਇਨਸਾਨ ਜਿਹੜੇ ਸੀ, ਉਹਨਾਂ ਦਾ ਨਾਮ ਵੀ ਨਹੀਂ ਲਿਖਿਆ ਗਿਆ ਸੀ, ਕਹਿੰਦੇ ਉਸ ਵਕਤ ਆਸਮਾਨ ਦੀਆਂ ਬੁਲੰਦੀਆਂ ਵਿੱਚ ਦੋ ਨੂਰ ਪੈਦਾ ਹੋਏ। ਇੱਕ ਦਾ ਨਾਮ ਸੀ ਅਕਲ ਤੇ ਦੂਜੇ ਦਾ ਸੀ ਇਸ਼ਕ। ਇਹ ਕਹਾਣੀ ਹੈ, ਜ਼ਰਾ ਗੌਰ ਕਰਨਾ ਬਾਬਾ। ਦੋਵਾਂ ਨੂੰ ਇੱਕ ਹੀ ਰੱਬ ਨੇ ਪੈਦਾ ਕੀਤਾ, ਮਗਰ ਦੋਵਾਂ ਦੀ ਫਿਤਰਤ ਜੁਦਾ ਸੀ। ਅਕਲ ਨੂੰ ਜਦੋਂ ਪੈਦਾ ਕੀਤਾ ਗਿਆ ਤਾਂ ਉਸ ਨੂੰ ਤਰਕ ਤੇ ਜਿਹੜਾ ਹੈ ਹਿਕਮਤ ਦੀ ਜ਼ੁਬਾਨ ਬਖਸ਼ੀ ਗਈ। ਉਸ ਦੇ ਸਾਹਮਣੇ ਜਦੋਂ ਰੱਬ ਦਾ ਹੁਕਮ ਆਇਆ ਵੀ ਦੇਖੋ ਮੇਰੀ ਕੁਦਰਤ, ਤਾਂ ਅਕਲ ਨੇ ਝੁਕ ਕੇ ਕਿਹਾ, ਐ ਰੱਬ, ਮੈਂ ਤੇਰੀ ਕੁਦਰਤ ਨੂੰ ਸਮਝਣ ਦੀ ਕੋਸ਼ਿਸ਼ ਕਰੂੰਗਾ। ਉਹ ਸੋਹਣੇ ਰੱਬ ਨੇ ਕਹਿੰਦੇ ਮੁਸਕਰਾ ਕੇ ਕਿਹਾ, ਅਕਲ, ਤੇਰੀ ਮੰਜ਼ਿਲ ਸਮਝ ਹੈ, ਮਗਰ ਤੇਰੀ ਹੱਦ ਵੀ ਸਮਝ ਹੀ ਹੈ। ਫਿਰ ਇਸ਼ਕ ਨੂੰ ਬੁਲਾਇਆ ਗਿਆ, ਉਹੀ ਨੂਰ ਮਗਰ ਇੱਕ ਹੋਰ ਰੰਗ ਵਿੱਚ। ਜਦੋਂ ਰੱਬ ਨੇ ਉਸ ਨੂੰ ਪੁਕਾਰਿਆ, ਦੇਖੋ ਮੇਰੀ ਕੁਦਰਤ, ਤਾਂ ਇਸ਼ਕ ਨੇ ਸਿਰ ਝੁਕਾ ਕੇ ਕਿਹਾ, ਐ ਰੱਬ, ਮੈਂ ਤੈਨੂੰ ਹੀ ਦੇਖੂੰਗਾ, ਕੁਦਰਤ ਨੂੰ ਨਹੀਂ। ਜ਼ਰਾ ਗੌਰ ਕਰਨਾ, ਐ ਰੱਬ, ਮੈਂ ਤੈਨੂੰ ਦੇਖੂੰਗਾ, ਕੁਦਰਤ ਨੂੰ ਨਹੀਂ।
ਰੱਬ ਨੇ ਫਰਮਾਇਆ, ਇਸ਼ਕ, ਤੂੰ ਨਾ ਦੇਖ ਸਕੇਂਗਾ, ਨਾ ਸਮਝ ਸਕੇਂਗਾ, ਮਗਰ ਤੈਨੂੰ ਮੇਰਾ ਦੀਦਾਰ ਜਿਹੜਾ ਨਸੀਬ ਹੋਵੇਗਾ। ਜ਼ਰਾ ਗੌਰ ਕਰਨਾ, ਨਾ ਤੂੰ ਸਮਝ ਸਕੇਂਗਾ ਨਾ ਦੇ, ਪਰ ਤੈਨੂੰ ਮੇਰਾ ਦੀਦਾਰ ਜਿਹੜਾ ਹੈ ਨਸੀਬ ਹੋਵੇ। ਉਸ ਦਿਨ ਤੋਂ ਹੀ ਦੋਵਾਂ ਦਾ ਸਫ਼ਰ ਸ਼ੁਰੂ ਹੋਇਆ। ਅਕਲ ਚੱਲਿਆ ਸਮਝ ਦੀ ਰਾਹ ਤੇ, ਇਸ਼ਕ ਚੱਲਿਆ ਦੀਦਾਰ ਦੀ ਤਲਾਸ਼ ਵਿੱਚ। ਜ਼ਮਾਨਾ ਲੰਘਦਾ ਗਿਆ, ਅਕਲ ਨੇ ਸਭ ਕੁਝ ਤੋਲਣਾ ਸ਼ੁਰੂ ਕੀਤਾ। ਤਾਰੇ, ਦਰਿਆ, ਪਹਾੜ ਬਾਬਾ ਜੀ, ਵਕਤ, ਇਨਸਾਨ, ਉਹ ਹਰ ਚੀਜ਼ ਵਿੱਚ ਹਿਸਾਬ ਲੱਭਦੀ ਰਹੀ। ਅਕਲ ਜਿਹੜੀ ਹੈ, ਅਕਲ ਹਿਸਾਬ ਲੱਭਦੀ ਹੈ। ਉਹਦੀਆਂ ਅੱਖਾਂ ਵਿੱਚ ਨੂਰ ਤਾਂ ਸੀ, ਮਗਰ ਉਹ ਨੂਰ ਹੱਦਬੰਦ ਸੀ, ਜਿਵੇਂ ਮੋਮਬੱਤੀ ਦੀ ਰੌਸ਼ਨੀ ਜੋ ਬਸ ਆਪਣੇ ਆਲੇ ਦੁਆਲੇ ਤੱਕ ਚਮਕਦੀ ਹੈ। ਦੂਜੇ ਪਾਸੇ ਇਸ਼ਕ ਸੀ, ਉਹ ਸਰਾਪਾ ਬੇਖੁਦੀ, ਸਰਾਪਾ ਦੀਵਾਨਗੀ ਬਾਬਾ ਜੀ। ਉਸਨੇ ਕਿਸੇ ਚੀਜ਼ ਨੂੰ ਤੋਲਿਆ ਨਹੀਂ, ਬਸ ਛੂਹ ਲਿਆ। ਜਿੱਥੇ ਜਿੱਥੇ ਅਕਲ ਸੋਚਦੀ ਸੀ, ਉੱਥੇ ਇਸ਼ਕ ਸਜਦਾ ਕਰਦਾ ਸੀ। ਜ਼ਰਾ ਗੌਰ ਕਰ, ਜਿੱਥੇ ਅਕਲ ਸਵਾਲ ਕਰਦੀ ਸੀ, ਉੱਥੇ ਇਸ਼ਕ ਚੁੱਪ ਵਿੱਚ ਰੋਅਬ ਦਿੰਦਾ ਸੀ ਬਾਬਾ ਜੀ। ਇੱਕ ਦਿਨ ਦੋਵਾਂ ਦੀ ਮੁਲਾਕਾਤ ਹੋਈ। ਅਕਲ ਨੇ ਕਿਹਾ, "ਇਸ਼ਕ, ਤੂੰ ਕਿਹਦੀ ਤਲਾਸ਼ 'ਚ ਹੈ?" ਇਸ਼ਕ ਮੁਸਕਰਾਇਆ, ਕਹਿੰਦਾ, "ਜਿਸ ਨੂੰ ਤੂੰ ਸਮਝ ਨਹੀਂ ਸਕਦਾ।" ਅਕਲ ਬੋਲੀ, "ਹਰ ਚੀਜ਼ ਦੀ ਇੱਕ ਵਜ੍ਹਾ ਹੁੰਦੀ ਹੈ। ਤੇਰਾ ਰੋਣਾ, ਤੇਰਾ ਹੱਸਣਾ, ਤੇਰੀ ਬੇਖੁਦੀ, ਇਹ ਸਭ ਕਿਸ ਲਈ?" ਇਸ਼ਕ ਨੇ ਅੱਖਾਂ ਬੰਦ ਕਰ ਲਈਆਂ। "ਵਜ੍ਹਾ ਉਹੀ ਹੈ ਜੋ ਬਿਨਾਂ ਵਜ੍ਹਾ ਦੇ ਹੈ, ਉਹ ਜੋ ਬਸ ਹੈ।" ਅਕਲ ਹੈਰਾਨ ਹੋਈ। ਉਸਨੇ ਸੋਚਿਆ, ਇਹ ਮਖਲੂਕ ਤਾਂ ਹੱਦਾਂ ਦੇ ਬਾਹਰ ਦੀ ਗੱਲ ਕਰਦਾ ਹੈ। ਮਗਰ ਇਸ਼ਕ ਨੇ ਕਿਹਾ, "ਤੂੰ ਹੱਦਾਂ 'ਚ ਕੈਦ ਹੈ ਅਕਲ, ਤੇ ਮੈਂ ਉਸ ਦਰਿਆ 'ਚ ਡੁੱਬਾ ਹਾਂ ਜਿੱਥੇ ਕਿਨਾਰਾ ਨਹੀਂ।" ਵਕਤ ਲੰਘਦਾ ਗਿਆ। ਅਕਲ ਨੇ ਜ਼ਮੀਨ ਤੇ ਆਪਣੇ ਨਕਸ਼ ਛੱਡੇ, ਆਪਣਾ ਇਲਮ ਛੱਡਿਆ, ਗਿਆਨ, ਫਨ, ਹਿਕਮਤ, ਹਕੂਮਤ, ਨਿਜ਼ਾਮ ਛੱਡੇ। ਅਕਲ ਜੋ ਹੈ, ਉਸਨੇ ਬਾਬਾ ਜੀ ਇਸ ਦੁਨੀਆ ਨੂੰ ਸਜਾ ਦਿੱਤਾ, ਤਰੱਕੀ ਦਿੱਤੀ, ਰਾਹ ਬਣਾਏ, ਇਮਾਰਤਾਂ ਉਸਾਰੀਆਂ, ਘਰ ਬਣਾਏ, ਹਰ ਚੀਜ਼ ਵਿੱਚ ਨਜ਼ਮ, ਹਰ ਚੀਜ਼ ਵਿੱਚ ਮਖਸੂਸੀਅਤ ਬਾਬਾ ਜੀ। ਮਗਰ ਇਸ਼ਕ ਉਹ ਹਰ ਦੀਵਾਰ ਢੋਂਦਾ ਚਲਾ ਗਿਆ। ਉਸਨੇ ਕਲਮ ਨਹੀਂ ਚੁੱਕੀ, ਮਗਰ ਦਿਲਾਂ ਤੇ ਨੂਰ ਲਿਖ ਦਿੱਤਾ, ਪ੍ਰਕਾਸ਼ ਭਰ ਦਿੱਤਾ। ਉਸਨੇ ਕਿਤਾਬਾਂ ਨਹੀਂ ਪੜ੍ਹੀਆਂ, ਮਗਰ ਲਫ਼ਜ਼ਾਂ ਦੇ ਪਿੱਛੇ ਦੀ ਆਵਾਜ਼ ਸੁਣ ਲਈ। ਉਹ ਮਸਨਦ ਤੇ ਨਹੀਂ ਬੈਠਾ, ਮਗਰ ਦਿਲਾਂ ਦਾ ਬਾਦਸ਼ਾਹ ਬਣ ਗਿਆ ਬਾਬਾ ਜੀ। ਇੱਕ ਵਾਰ ਅਕਲ ਨੇ ਫੇਰ ਉਸ ਨੂੰ ਕਿਹਾ, "ਤੂੰ ਕੀ ਹਾਸਲ ਕਰ ਪਾਇਆ? ਤੇਰੇ ਕੋਲ ਨਾ ਹਿਕਮਤ ਹੈ, ਨਾ ਗਿਆਨ ਹੈ, ਨਾ ਸਬੂਤ ਹੈ।" ਇਸ਼ਕ ਹੱਸਿਆ, ਕਹਿੰਦਾ, "ਤੇਰੇ ਕੋਲ ਸਬੂਤ ਨੇ, ਮੇਰੇ ਕੋਲ ਯਕੀਨ ਹੈ। ਤੂੰ ਸੋਚਦਾ ਹੈ ਤੇ ਮੈਂ ਦੇਖਦਾ ਹਾਂ। ਤੂੰ ਅਲਫਾਜ਼ ਵਿੱਚ ਰੱਬ ਲੱਭਦਾ ਫਿਰਦਾ ਹੈ ਇਹਨਾਂ ਕਿਤਾਬਾਂ ਵਿੱਚ, ਤੇ ਮੈਂ ਖਾਮੋਸ਼ੀ ਵਿੱਚ ਲੱਭਿਆ ਹੈ।" ਔਰ ਮਿਲਿਆ ਖਾਮੋਸ਼ੀ ਵਾਲੇ ਨੂੰ ਹੈ, ਜ਼ਰਾ ਗੌਰ ਕਰਨਾ। ਰਾਤ ਡੂੰਘੀ ਹੁੰਦੀ ਗਈ।
ਤਾਰੇ ਨੀਵੇਂ ਝੁਕਾਏ, ਅਕਲ ਥੱਕ ਕੇ ਰੁਕ ਗਿਆ, ਕਿਉਂਕਿ ਉਸ ਦੇ ਸਵਾਲ ਖਤਮ ਹੀ ਨਹੀਂ ਹੁੰਦੇ ਸੀ ਬਾਬਾ ਜੀ। ਮਗਰ ਇਸ਼ਕ, ਉਹ ਨਾ ਥੱਕਿਆ, ਨਾ ਰੁਕਿਆ, ਨਾ ਮੁੜਿਆ। ਉਸਨੇ ਸਾਰਾ ਰਾਹ ਅੱਥਰੂਆਂ 'ਚ ਤੈਅ ਕੀਤਾ। ਕਹਿੰਦੇ ਨੇ ਉਸ ਰਾਤ ਰੂਹਾਂ ਦੀ ਇੱਕ ਮਹਿਫਲ ਸਜੀ, ਹਰ ਨੂਰ ਉੱਥੇ ਮੌਜੂਦ ਸੀ। ਰੱਬ ਨੇ ਦੋਵਾਂ ਨੂੰ ਪੁਕਾਰਿਆ, ਅਕਲ ਪੇਸ਼ ਹੋਈ, ਸਿਰ ਝੁਕਾਇਆ, ਐ ਰੱਬ, ਮੈਂ ਤੇਰੀ ਕੁਦਰਤ ਨੂੰ ਸਮਝ ਲਿਆ, ਜਿੰਨਾ ਕੁ ਸਮਝ ਸਕਦਾ ਸੀ। ਉਹ ਸੋਹਣੇ ਰੱਬ ਨੇ ਫਰਮਾਇਆ, ਅਕਲ, ਤੂੰ ਮੇਰੀ ਰਹਿਮਤ ਦੀ ਹਿਕਮਤ ਹੈ। ਫਿਰ ਇਸ਼ਕ ਆਇਆ, ਅੱਖਾਂ ਵਿੱਚ ਅੱਥਰੂ, ਦਿਲ ਵਿੱਚ ਨੂਰ। ਉਸਨੇ ਕੁਝ ਨਹੀਂ ਆਖਿਆ, ਬਸ ਪ੍ਰਣਾਮ ਕੀਤਾ, ਸਲਾਮ ਕੀਤਾ, ਸਜਦਾ ਕੀਤਾ ਤੇ ਸਜਦੇ 'ਚ ਖੋ ਗਿਆ। ਰੱਬ ਨੇ ਫਰਮਾਇਆ, ਇਸ਼ਕ, ਤੂੰ ਮੇਰੀ ਜ਼ਾਤ ਦਾ ਰਾਜ਼ ਹੈ। ਤੇ ਉਸੇ ਵਕਤ ਜਿਹੜਾ ਹੈ ਅਕਲ ਨੇ ਜਾਣ ਲਿਆ ਕਿ ਉਹ ਸਮਝ ਕੇ ਵੀ ਅਧੂਰਾ ਹੈ, ਤੇ ਇਸ਼ਕ ਨੇ ਜਾਣ ਲਿਆ ਕਿ ਉਹ ਗਵਾਚ ਕੇ ਵੀ ਪੂਰਾ ਹੋ ਗਿਆ ਹੈ। ਬਾਬਾ ਜੀ, ਗਵਾ ਕੇ ਵੀ ਪੂਰਾ, ਸਾਰਾ ਕੁਝ ਗਵਾਇਆ ਫਿਰ ਵੀ ਪੂਰਾ ਹੈ। ਤੇ ਅਕਲ ਨੇ ਸਾਰਾ ਕੁਝ ਪਾ ਕੇ ਵੀ ਉਹ ਅਧੂਰੀ ਦੀ ਅਧੂਰੀ ਰਹਿ ਗਈ। ਘਰ ਬਣ ਗਏ, ਵਿੱਚ ਖੁਸ਼ੀਆਂ ਨਹੀਂ, ਘਰ ਬਣ ਗਏ, ਵਿੱਚ ਲਾਲਸਾ ਹੈ, ਹੰਕਾਰ ਹੈ। ਜ਼ਰਾ ਗੌਰ ਕਰਨਾ। ਦੋਵਾਂ ਇੱਕ ਦੂਜੇ ਨੂੰ ਦੇਖਣ ਲੱਗੇ। ਅਕਲ ਨੇ ਕਿਹਾ, ਹੁਣ ਸਮਝ ਆਇਆ, ਤੂੰ ਮੇਰੇ ਬਿਨਾਂ ਭਟਕਿਆ ਹੋਇਆ ਸੀ ਤੇ ਮੈਂ ਤੇਰੇ ਬਿਨਾਂ ਸੁੱਕਿਆ ਹੋਇਆ। ਜ਼ਰਾ ਗੌਰ ਕਰਨਾ। ਇਸ਼ਕ ਨੇ ਕਿਹਾ, ਅਸੀਂ ਦੋਵਾਂ ਦਾ ਮਕਸਦ ਇੱਕ ਹੀ ਹੈ ਭਾਈ, ਤੂੰ ਸਮਝ ਤੋਂ ਪਹੁੰਚਣਾ ਚਾਹੁੰਦਾ ਸੀ, ਮੈਂ ਮਹਿਬੂਬ ਤੋਂ। ਜ਼ਰਾ ਗੌਰ ਕਰਨਾ ਕਿ ਤੂੰ ਉਹਦੀ ਕੁਦਰਤ ਨੂੰ ਸਮਝਦਾ ਰਹਿਣਾ, ਮੈਂ ਉਹਦੇ ਨਾਲ ਇਸ਼ਕ ਕੀਤਾ, ਉਹ ਸੋਹਣੇ ਰੱਬ ਨਾਲ, ਉਹ ਮੇਰਾ ਮਹਿਬੂਬ ਹੈ। ਉਸ ਰਾਤ ਤੋਂ ਲੈ ਕੇ ਅੱਜ ਤੱਕ ਜਦੋਂ ਵੀ ਕੋਈ ਇਨਸਾਨ ਇਸ਼ਕ ਕਰਦਾ ਹੈ, ਉਸ ਵਿੱਚ ਅਕਲ ਦੀ ਇੱਕ ਝਲਕ ਹੁੰਦੀ ਹੈ, ਤੇ ਜਦੋਂ ਕੋਈ ਇਲਮ ਯਾਨੀ ਕਿ ਗਿਆਨ 'ਚ ਡੁੱਬਦਾ ਹੈ, ਉਸ ਵਿੱਚ ਇਸ਼ਕ ਦੀ ਇੱਕ ਸਾਹ ਹੁੰਦੀ ਹੈ, ਕਿਉਂਕਿ ਇਹ ਦੋਵੇਂ ਇੱਕ ਹੀ ਰੱਬ ਦੇ ਦੋ ਹੱਥ ਨੇ ਬਾਬਾ ਜੀ। ਇੱਕ ਵਿੱਚ ਸਮਝ ਹੈ, ਦੂਜੇ ਵਿੱਚ ਸਰਫਰੋਸ਼ੀ। ਤੇ ਜਦੋਂ ਦੋਵੇਂ ਮਿਲ ਜਾਂਦੇ ਨੇ ਤਾਂ ਇਨਸਾਨ ਦਾ ਸਫ਼ਰ ਰੱਬ ਤੱਕ ਪਹੁੰਚ ਜਾਂਦਾ ਹੈ। ਜ਼ਰਾ ਗੌਰ ਕਰਨਾ। ਔਰ ਇਹੀ ਦੁਨੀਆ ਦਾ ਰੰਗ ਵੀ ਹੈ, ਇਹੀ ਨਜ਼ਾਰਾ ਕਿ ਸੋਚ ਸਮਝ ਕੇ ਜੇ ਇਹਨੂੰ ਦੁਨਿਆਵੀ ਰੰਗ ਚ ਲਾਈਏ, ਮੰਨ ਲਓ ਕਿਸੇ ਬੰਦੇ ਨੇ ਕੋਈ ਕੰਮ ਕਰਨਾ ਹੈ ਤਾਂ ਉਹ ਸੋਚ ਕੇ ਪੈਸਾ ਲਾਵੇ ਕਿ ਮੈਂ ਆਹ ਕਿਹੜੀ ਜਗ੍ਹਾ 'ਚ ਲਾ ਸਕਦਾ, ਚਿੰਤਨ ਕਰੇ, ਚਿੰਤਾ ਨਾ ਕਰੇ, ਚਿੰਤਨ ਕਰੇ, ਉਹਦੇ ਬਾਅਦ ਸੋਚੇ, ਵਿਚਾਰ ਕਰੇ, ਫਿਰ ਉਹ ਪੈਸਾ ਲਾਵੇ ਤੇ ਫਿਰ ਉਸ ਨੂੰ ਇਸ਼ਕ ਦੇ ਨਾਲ ਆਪਣੇ ਕੰਮ ਨੂੰ ਨਿਭਾਵੇ। ਜ਼ਰਾ ਗੌਰ ਕਰਨਾ, ਤਾਂ ਆਪੇ ਬੱਲੇ ਬੱਲੇ ਹੋ ਜਾਂਦੀ ਬਾਬਾ ਜੀ, ਦੁਨਿਆਵੀ ਰੰਗ 'ਚ ਵੀ ਤੇ ਇਲਾਹੀ ਰੰਗ 'ਚ ਤੇ ਹੈ ਹੀ। ਹੁਣ ਜਦੋਂ ਰੱਬ ਦੀ ਰਜ਼ਾ ਨਾਲ ਇਨਸਾਨ ਨੂੰ ਜ਼ਮੀਨ ਤੇ ਭੇਜਿਆ ਗਿਆ ਤਾਂ ਉਹਦੇ ਸੀਨੇ ਵਿੱਚ ਦੋ ਚਿਰਾਗ ਰੱਖੇ ਗਏ, ਇੱਕ ਅਕਲ ਦਾ ਤੇ ਦੂਜਾ ਇਸ਼ਕ ਦਾ। ਫਰਿਸ਼ਤੇ ਹੈਰਾਨ ਹੋਏ, ਐ ਰੱਬ, ਇੱਕ ਦਿਲ ਵਿੱਚ ਦੋ ਚਿਰਾਗ? ਰੱਬ ਨੇ ਫਰਮਾਇਆ, ਹਾਂ, ਕਿਉਂਕਿ ਇਨਸਾਨ ਨੂੰ ਮੈਂ ਨਾ ਸਿਰਫ ਸਮਝਣ ਲਈ ਬਣਾਇਆ ਹੈ, ਬਲਕਿ ਮਹਿਸੂਸ ਕਰਨ ਲਈ ਵੀ ਬਣਾਇਆ ਹੈ।
ਤੇ ਇੰਜ ਇਨਸਾਨ ਦੀ ਦਾਸਤਾਨ ਸ਼ੁਰੂ ਹੋਈ ਬਾਬਾ ਜੀ, ਜਿੱਥੇ ਹਰ ਦਿਲ ਵਿੱਚ ਅਕਲ ਤੇ ਇਸ਼ਕ ਦੀਆਂ ਸਰਗੋਸ਼ੀਆਂ ਗੂੰਜਣ ਲੱਗੀਆਂ। ਪਹਿਲੇ ਇਨਸਾਨ ਨੇ ਅਕਲ ਨੂੰ ਅਪਣਾਇਆ। ਉਸ ਨੇ ਜ਼ਮੀਨ ਜਿਹੜੀ ਹੈ ਜੋਤੀ, ਆਸਮਾਨ ਨੂੰ ਨਾਪਿਆ, ਇਲਮ ਦਾ ਖਜ਼ਾਨਾ ਖੋਲ੍ਹਿਆ, ਇਲਮ ਕਹਿੰਦੇ ਗਿਆਨ ਨੂੰ, ਸਿਤਾਰਿਆਂ ਦਾ ਹਿਸਾਬ ਰੱਖਿਆ। ਉਹ ਹਰ ਚੀਜ਼ ਨੂੰ ਤੋਲਣ ਲੱਗਾ, ਪਾਣੀ ਦਾ ਵਜ਼ਨ, ਹਵਾ ਦੀ ਚਾਲ, ਵਕਤ ਦੀ ਰਫ਼ਤਾਰ। ਅਕਲ ਮੁਸਕਰਾ ਉੱਠੀ, "ਦੇਖਿਆ, ਮੈਂ ਹੀ ਅਸਲ ਹਿਕਮਤ ਹਾਂ," ਕਹਿਣ ਲੱਗਿਆ। ਅਕਲ ਕਹਿਣ ਲੱਗੀ, "ਮੇਰੇ ਬਿਨਾਂ ਕੋਈ ਰਾਹ ਨਹੀਂ ਹੈ ਭਾਈ ਇਸ ਦੁਨੀਆ 'ਚ।" ਮਗਰ ਉਸੇ ਵਕਤ ਕਿਤੇ ਇੱਕ ਦਰਵੇਸ਼, ਇੱਕ ਫਕੀਰ ਰੇਗਿਸਤਾਨ 'ਚ ਬੈਠੇ ਹੈ, ਅੱਖਾਂ ਬੰਦ ਕੀਤੇ ਰੱਬ ਨੂੰ ਯਾਦ ਕਰ ਰਹੇ ਸੀ। ਉਹਨਾਂ ਨੇ ਕੋਈ ਕਿਤਾਬ ਨਹੀਂ ਖੋਲ੍ਹੀ, ਨਾ ਕੋਈ ਨਕਸ਼ਾ ਦੇਖਿਆ, ਬਸ ਦਿਲ ਤੇ ਹੱਥ ਰੱਖਿਆ ਤੇ ਬੋਲਿਆ, "ਮੇਰੇ ਅੰਦਰ ਕੋਈ ਹੈ ਜੋ ਮੈਨੂੰ ਜਿਹੜਾ ਹੈ ਮੇਰੇ ਤੋਂ ਵੀ ਜ਼ਿਆਦਾ ਜ਼ਿੰਦਾ ਕਰ ਰਿਹਾ।" ਉਹ ਸੀ ਇਸ਼ਕ ਬਾਬਾ ਜੀ, ਜੋ ਮੋਇਆਂ 'ਚ ਵੀ ਜਾਨਾਂ ਪਾ ਦਿੰਦਾ, ਉਹ ਹੈ ਇਸ਼ਕ। ਅਕਲ ਨੇ ਆਖਿਆ, "ਇਹ ਕਿਹੋ ਜਿਹੀ ਦੀਵਾਨਗੀ ਹੈ? ਜਿਸ ਚੀਜ਼ ਨੂੰ ਦੇਖਿਆ ਨਹੀਂ, ਸੁਣਿਆ ਨਹੀਂ, ਉਸ ਤੇ ਇੰਨਾ ਯਕੀਨ?" ਇਸ਼ਕ ਨੇ ਮੁਸਕਰਾ ਕੇ ਜਵਾਬ ਦਿੱਤਾ, "ਜਿਸ ਨੂੰ ਤੂੰ ਦੇਖ ਸਕਦਾ ਹੈ, ਉਹ ਮਿਟ ਜਾਵੇਗਾ, ਪਰ ਜਿਸ ਨੂੰ ਮੈਂ ਮਹਿਸੂਸ ਕਰਦਾ ਹਾਂ, ਉਹ ਹਮੇਸ਼ਾ ਰਹੇਗਾ।" ਅਕਲ ਨੇ ਆਪਣਾ ਸਿਰ ਝੁਕਾ ਲਿਆ, ਮਗਰ ਫਿਰ ਵੀ ਉਸ ਦੀ ਬੇਚੈਨੀ ਖਤਮ ਨਾ ਹੋਈ। ਉਹ ਚਾਹੁੰਦੀ ਸੀ ਕਿ ਰੱਬ ਨੂੰ ਸਮਝੇ, ਮਗਰ ਹਰ ਵਾਰ ਬਸ ਇੱਕ ਦੀਵਾਰ ਤੱਕ ਪਹੁੰਚਦੀ, ਉਸ ਦੇ ਅੱਗੇ ਨਜ਼ਰ ਜਿਹੜੀ ਹੈ ਅੰਨ੍ਹੀ ਪੈ ਜਾਂਦੀ। ਇਸ਼ਕ ਨੇ ਕਿਹਾ, "ਤੂੰ ਸਮਝ ਦੇ ਰਾਹ ਚੱਲਦੀ ਐ ਤੇ ਮੈਂ ਭਾਈ ਪ੍ਰੇਮ ਦੇ, ਸਜਦੇ ਦੇ, ਇਸ਼ਕ ਦੇ ਰਾਹ ਚੱਲਦਾ ਹਾਂ। ਤੂੰ ਸਵਾਲ ਪੁੱਛਦੀ ਐ, ਮੈਂ ਜਵਾਬ ਨੂੰ ਮਹਿਸੂਸ ਕਰਦਾ ਹਾਂ, ਉਹਦੀ ਰਹਿਮਤ ਨੂੰ ਮਹਿਸੂਸ ਕਰਦਾ ਹਾਂ।" ਅਕਲ ਨੇ ਠੰਡਾ ਸਾਹ ਲਿਆ, ਕਹਿਣ ਲੱਗੀ, "ਮਗਰ ਤੇਰੇ ਰਾਹ ਵਿੱਚ ਤਰਕ ਨਹੀਂ, ਸਿਰਫ ਜਨੂੰਨ ਹੀ ਜਨੂੰਨ ਹੈ।" ਤੇ ਇਸ਼ਕ ਨੇ ਕਿਹਾ, "ਹਾਂ, ਕਿਉਂਕਿ ਜਦੋਂ ਤੂੰ ਸੋਚਦੀ ਐ, ਮੈਂ ਸੜਦਾ ਹਾਂ, ਤੇ ਉਹਨੂੰ ਪਾਉਣ ਲਈ ਜਨੂੰਨ ਹੀ ਚਾਹੀਦਾ ਹੈ।" ਵਕਤ ਲੰਘਦਾ ਗਿਆ, ਇਨਸਾਨ ਦੀ ਦੁਨੀਆ 'ਚ ਅਕਲ ਦਾ ਅਸਰ ਵੱਧਦਾ ਗਿਆ। ਸ਼ਹਿਰ ਬਣੇ, ਇਮਾਰਤਾਂ ਉੱਠੀਆਂ, ਕਾਨੂੰਨ ਲਿਖੇ ਗਏ, ਹਿਕਮਤ ਦੇ ਮਜਮੇ ਤਿਆਰ ਹੋਏ, ਮਗਰ ਦਿਲ ਦਿਲ ਖਾਂਦੀ ਹੁੰਦੇ ਗਏ। ਰੂਹਾਂ ਤੜਪਣ ਲੱਗੀਆਂ। ਔਰ ਇਹ ਅਕਲ ਹੀ ਹੈ ਜਿਹਨੇ ਸਾਰੇ ਕਲੇਸ਼ ਪਾਏ ਆ ਬਾਬਾ। ਲੋਕਾਂ ਨੇ ਇਲਮ ਪਾਇਆ, ਮਗਰ ਸਕੂਨ ਗਵਾ ਦਿੱਤਾ। ਇੱਕ ਰਾਤ ਅਕਲ ਥੱਕ ਕੇ ਅਸਮਾਨ ਵੱਲ ਦੇਖਣ ਲੱਗੀ। ਉਸਨੇ ਕਿਹਾ, "ਐ ਰੱਬ, ਮੈਂ ਤੇਰੀ ਦੁਨੀਆ ਨੂੰ ਸਜਾ ਦਿੱਤਾ, ਮਗਰ ਮੈਂ ਖੁਦ ਉਜੜੀ ਹੋਈ ਹਾਂ।" ਤੇ ਉਸੇ ਲਮਹੇ 'ਚ ਇੱਕ ਸਾਇਆ ਆਇਆ, ਕਹਿੰਦੇ, ਉਹੀ ਪੁਰਾਣਾ ਇਸ਼ਕ। ਉਸਨੇ ਕਿਹਾ, "ਐ ਅਕਲ, ਤੂੰ ਇਮਾਰਤਾਂ ਬਣਾਈਆਂ, ਮੈਂ ਦਿਲਾਂ 'ਚ ਮੀਨਾਰਾਂ ਬਣਾਉਂਦਾ ਹਾਂ। ਤੂੰ ਇਮਾਰਤਾਂ ਬਣਾਈਆਂ ਨੇ ਪੱਥਰ ਦੀਆਂ, ਮੈਂ ਦਿਲਾਂ ਵਿੱਚ ਜਿਹੜਾ ਇਸ਼ਕ ਦੀ ਇਮਾਰਤ ਬਣਾਉਂਦਾ ਹਾਂ। ਤੂੰ ਜ਼ਮੀਨ ਸਜਾਈ ਹੈ ਤੇ ਮੈਂ ਆਸਮਾਨਾਂ ਨੂੰ ਬੁਲੰਦ ਕਰਦਾ ਹਾਂ।" ਅਕਲ ਨੇ ਪਹਿਲੀ ਵਾਰ ਮਹਿਸੂਸ ਕੀਤਾ ਕਿ ਸ਼ਾਇਦ ਉਹ ਅਧੂਰੀ ਹੈ। ਉਹ ਬੋਲੀ, "ਤਾਂ ਕੀ ਮੈਂ ਤੇਰੇ ਬਿਨਾਂ ਕੁਛ ਨਹੀਂ?" ਤਾਂ ਇਸ਼ਕ ਨੇ ਕਿਹਾ, "ਨਹੀਂ, ਤੂੰ ਸਭ ਕੁਛ ਹੈ, ਮਗਰ ਜਦੋਂ ਤੱਕ ਤੂੰ ਮੇਰੇ ਨਾਲ ਹੈ।"
ਇਸ ਲਈ ਇਕੱਲੀ ਅਕਲ ਹੀ ਨਾ ਲਾਈ ਜਾਓ, ਲਾਲਚ ਆਪਣਾ ਹੀ ਨਾ ਪੂਰਾ ਕਰੀ ਜਾਓ, ਪ੍ਰੇਮ ਕਰ ਲਓ ਭਾਈ, ਇਸ਼ਕ ਜ਼ਰੂਰ ਕਰੋ, ਸੋਚੋ ਪਰ ਇਸ਼ਕ ਕਰੋ ਖਲਕਤ ਨਾਲ। ਬਾਹਰ ਨਹੀਂ ਕਰ ਸਕਦੇ ਤਾਂ ਘੱਟੋ ਘੱਟ ਆਪਣੇ ਪਰਿਵਾਰਾਂ 'ਚ ਹੀ ਕਰ ਲਓ। ਅੱਜ ਕੱਲ੍ਹ ਉਹ ਵੀ ਮੁੱਕਦਾ ਜਾ ਰਿਹਾ। ਅਕਲ ਤੇ ਇਸ਼ਕ ਨੇ ਫਿਰ ਇੱਕ ਸਾਥ ਜਿਹੜਾ ਹੈ ਸਫ਼ਰ ਸ਼ੁਰੂ ਕੀਤਾ, ਜਿੱਥੇ ਅਕਲ ਨੇ ਰਾਹ ਬਣਾਏ, ਇਸ਼ਕ ਨੇ ਉਹਨਾਂ ਨੂੰ ਮਕਸਦ ਦਿੱਤਾ। ਜਿੱਥੇ ਅਕਲ ਨੇ ਦਰਵਾਜ਼ੇ ਖੋਲ੍ਹੇ, ਇਸ਼ਕ ਨੇ ਉਹਨਾਂ ਨੂੰ ਜਿਹੜਾ ਹੈ ਉਹਨਾਂ ਦੇ ਅੰਦਰੋਂ ਉਹ ਪ੍ਰਕਾਸ਼ ਜਗਾਇਆ, ਉਹ ਨੂਰ ਨਾਲ ਮੁਲਾਕਾਤ ਕਰਾਈ। ਬਾਬਾ ਜੀ, ਜ਼ਰਾ ਗੌਰ ਕਰਨਾ, ਨੂਰ ਕੱਢਿਆ। ਹੁਣ ਜਿੱਥੇ ਅਕਲ ਨੇ ਕਿਤਾਬਾਂ ਲਿਖ ਦਿੱਤੀਆਂ, ਜ਼ਰਾ ਗੌਰ ਕਰਨਾ, ਇਸ਼ਕ ਨੇ ਉਹਨਾਂ ਦੇ ਲਫ਼ਜ਼ਾਂ ਵਿੱਚ ਜਾਨ ਪਾ ਦਿੱਤੀ। ਤੇ ਇੰਜ ਹੀ ਦੁਨੀਆ 'ਚ ਹਿਕਮਤ ਤੇ ਮੁਹੱਬਤ ਦਾ ਸੰਗਮ ਹੋਇਆ। ਮਗਰ ਇਹ ਸੰਗਮ ਹਰ ਦਿਲ 'ਚ ਮੁਮਕਿਨ ਨਾ ਸੀ, ਕਿਉਂਕਿ ਕੁਝ ਦਿਲਾਂ ਨੇ ਅਕਲ ਨੂੰ ਰੱਬ ਬਣਾ ਲਿਆ ਤੇ ਕੁਝ ਨੇ ਇਸ਼ਕ ਨੂੰ ਜਨੂੰਨ ਬਣਾ ਲਿਆ। ਰੱਬ ਨੇ ਫਰਮਾਇਆ, ਜਿਸ ਨੇ ਅਕਲ ਨੂੰ ਇਸ਼ਕ ਦੇ ਨਾਲ ਰੱਖਿਆ, ਉਹ ਵਲੀ ਬਣ ਗਿਆ, ਉਹ ਪਾਕ ਜਿਹੜਾ ਹੈ ਉਹ ਮਹਾਤਮਾ ਬਣ ਗਏ, ਸੰਤ ਬਣ ਗਏ, ਰੱਬ ਲੋਕ ਬਣ ਗਏ। ਜਿਸ ਨੇ ਅਕਲ ਨੂੰ ਇਕੱਲਾ ਰੱਖਿਆ, ਉਹ ਫਲਸਫੀ ਬਣ ਗਿਆ, ਤੇ ਜਿਸ ਨੇ ਸਿਰਫ ਇਸ਼ਕ ਨੂੰ ਥਾਮਿਆ, ਉਹ ਦੀਵਾਨਾ ਬਣ ਗਿਆ। ਤੇ ਇੰਜ ਇਨਸਾਨ ਦੀ ਦੁਨੀਆ 'ਚ ਤਿੰਨ ਰਾਹ ਖੁੱਲ੍ਹੇ, ਅਕਲ ਦਾ, ਇਸ਼ਕ ਦਾ ਅਤੇ ਦੋਵਾਂ ਦੇ ਮੇਲ ਦਾ, ਮਿਲਾਪ ਦਾ। ਜੋ ਸਿਰਫ ਅਕਲ ਤੇ ਚੱਲਿਆ, ਉਹ ਵਜ਼ਨਦਾਰ ਮਗਰ ਸੁੱਕਾ ਰਹਿ ਗਿਆ ਬਾਬਾ ਜੀ। ਜੋ ਸਿਰਫ ਇਸ਼ਕ ਤੇ ਚੱਲਿਆ, ਉਹ ਹਲਕਾ ਮਗਰ ਪਾਗਲ ਹੋ ਗਿਆ। ਮਗਰ ਜੋ ਦੋਵਾਂ ਨੂੰ ਨਾਲ ਲੈ ਕੇ ਚੱਲਿਆ, ਉਹ ਸੂਫੀ, ਉਹ ਫਕੀਰ, ਉਹ ਬਾਦਸ਼ਾਹ ਬਣ ਗਏ ਬਾਬਾ ਜੀ, ਫਕੀਰ ਬਾਦਸ਼ਾਹ। ਕਿਉਂਕਿ ਉਹੀ ਸਮਝਦੇ ਹੈ ਇਲਮ ਦਾ ਵੀ ਨੂਰ ਹੈ ਤੇ ਇਸ਼ਕ ਦਾ ਵੀ, ਯਾਨੀ ਗਿਆਨ ਦਾ ਵੀ ਪ੍ਰਕਾਸ਼ ਹੈ ਔਰ ਮੁਹੱਬਤ ਦਾ ਵੀ, ਇਸ਼ਕ ਦਾ ਵੀ। ਇੱਕ ਅੱਖ ਨਾਲ ਦੇਖਣਾ ਤਰਕ ਹੈ, ਦੋਵਾਂ ਅੱਖਾਂ ਨਾਲ ਦੇਖਣਾ ਦੀਦਾਰ ਹੈ। ਉਸ ਰਾਤ ਅਕਲ ਤੇ ਇਸ਼ਕ ਦੋਵਾਂ ਵਿੱਚ ਇੱਕ ਪਹਾੜ ਦੀ ਚੋਟੀ ਤੇ ਪਹੁੰਚੇ ਦੋਵੇਂ ਜਾਣੇ। ਹੇਠਾਂ ਇਨਸਾਨ ਦੀ ਦੁਨੀਆ ਸੀ, ਰੋਸ਼ਨੀਆਂ, ਬਾਜ਼ਾਰ, ਆਵਾਜ਼ਾਂ, ਤਕਰਾਰ। ਅਕਲ ਨੇ ਕਿਹਾ, ਦੇਖੋ ਅਸੀਂ ਕੀ ਬਣਾ ਲਿਆ। ਇਸ਼ਕ ਨੇ ਕਿਹਾ, ਦੇਖੋ ਅਸੀਂ ਕੀ ਗਵਾ ਦਿੱਤਾ ਭਾਈ। ਅਕਲ ਦੀਆਂ ਅੱਖਾਂ 'ਚ ਅੱਥਰੂ ਸਨ, ਇਸ਼ਕ ਦੀਆਂ ਅੱਖਾਂ 'ਚ ਨੂਰ। ਦੋਵਾਂ ਨੇ ਇੱਕ ਨਾਲ ਹੀ ਕਿਹਾ, ਹੁਣ ਵਕਤ ਹੈ ਮੁੜਨ ਦਾ, ਮਗਰ ਇਸ ਵਾਰ ਇੱਕ ਨਾਲ, ਇਕੱਠਿਆਂ। ਕਹਿੰਦੇ ਨੇ ਜਦੋਂ ਦਿਲ 'ਚ ਸੁਲ੍ਹਾ ਹੋ ਗਈ, ਅਕਲ ਤੇ ਇਸ਼ਕ ਦੋਵੇਂ ਜਿਹੜੇ ਹੈ ਇੱਕ ਨਾਲ ਚੱਲ ਪਏ, ਤਾਂ ਰੱਬ ਨੇ ਦੋਵਾਂ ਨੂੰ ਕਿਹਾ, ਹੁਣ ਉਤਰ ਜਾਓ ਮੇਰੀ ਜ਼ਮੀਨ ਤੇ, ਚਲੇ ਜਾਓ, ਦੇਖੋ ਮੇਰੀ ਮਖਲੂਕ ਕਿਵੇਂ ਜੀਂਦੀ ਹੈ। ਉੱਥੇ ਤਖਤ ਹੈ, ਉੱਥੇ ਬਾਜ਼ਾਰ ਹੈ, ਉੱਥੇ ਇਮਤਿਹਾਨ ਹੈ ਤੇ ਉੱਥੇ ਮੈਂ ਹੀ ਲੁਕਿਆ ਹੋਇਆ। ਰੱਬ ਕਹਿਣ ਲੱਗਾ, ਮੈਂ ਲੁਕਿਆ ਹੋਇਆ। ਅਕਲ ਤੇ ਇਸ਼ਕ ਦੋਵਾਂ ਜ਼ਮੀਨ ਤੇ ਉਤਰੇ, ਮਗਰ ਜਿਵੇਂ ਹੀ ਉਹਨਾਂ ਨੇ ਦੁਨੀਆ ਨੂੰ ਦੇਖਿਆ, ਉਹਨਾਂ ਦੇ ਰਾਹ ਫਿਰ ਅਲੱਗ ਹੋ ਗਏ।
ਅਕਲ ਨੇ ਦੇਖਿਆ, ਸ਼ਹਿਰ ਰੋਸ਼ਨੀਆਂ ਨਾਲ ਭਰੇ ਹੋਏ ਸਨ, ਇਮਾਰਤਾਂ ਆਸਮਾਨ ਨੂੰ ਛੂਹ ਰਹੀਆਂ ਨੇ। ਲੋਕ ਦੌੜ ਰਹੇ ਨੇ, ਸੋਚ ਰਹੇ ਨੇ, ਬਣਾ ਰਹੇ ਨੇ। ਅਕਲ ਨੇ ਹੱਸ ਕੇ ਕਿਹਾ, "ਇਹ ਹੈ ਮੇਰੀ ਸਲਤਨਤ। ਇੱਥੇ ਇਲਮ ਹੈ, ਤਰਕ ਹੈ, ਨਿਜ਼ਾਮ ਹੈ। ਮੈਂ ਹੀ ਇਹਨਾਂ ਨੂੰ ਰਾਹ ਦਿਖਾਇਆ।" ਉਹ ਹਕੂਮਤਾਂ ਦੇ ਮਹਿਲਾਂ 'ਚ ਦਾਖਲ ਹੋਈ, ਵਜ਼ੀਰਾਂ ਦੇ ਕੰਨਾਂ 'ਚ ਫੁਸਫੁਸਾਈ ਤੇ ਕਿਹਾ, "ਮੈਂ ਤੇਰੀ ਮਦਦ ਕਰੂੰਗੀ, ਬਸ ਮੇਰੀ ਸੁਣ। ਜਿੱਥੇ ਮੈਂ ਹਾਂ, ਉੱਥੇ ਹਕੂਮਤ ਹੈ।" ਲੋਕਾਂ ਨੇ ਅਕਲ ਨੂੰ ਤਾਜ ਪਹਿਨਾਇਆ। ਦੁਨੀਆ ਅਕਲ ਦੀ ਤਾਬੇਦਾਰ ਬਣ ਗਈ ਬਾਬਾ ਜੀ। ਹਰ ਫੈਸਲੇ ਤੋਂ ਪਹਿਲਾਂ ਕਿਹਾ ਜਾਣ ਲੱਗਾ, "ਸੋਚੋ, ਸਮਝੋ, ਹਿਸਾਬ ਕਰੋ।" ਮਗਰ ਦੂਰ, ਬਹੁਤ ਦੂਰ ਇੱਕ ਸੁੰਨਸਾਨ ਵੀਰਾਨੇ 'ਚ ਇਸ਼ਕ ਖੜ੍ਹਾ ਸੀ। ਉਸਨੇ ਦੇਖਿਆ ਕਿ ਲੋਕ ਬਹੁਤ ਕੁਝ ਜਾਣ ਗਏ, ਮਗਰ ਕੁਝ ਮਹਿਸੂਸ ਕਰਨਾ ਭੁੱਲ ਗਏ। ਉਹ ਰੋ ਪਿਆ। ਉਸਨੇ ਕਿਹਾ, "ਇੱਥੇ ਸਭ ਸਮਝਦੇ ਨੇ, ਮਗਰ ਕੋਈ ਸੱਚਾ ਨਹੀਂ ਜੀਂਦਾ।" ਬਾਬਾ ਜੀ, ਜ਼ਰਾ ਗੌਰ ਕਰਨਾ। ਇੱਕ ਦਿਨ ਅਕਲ ਤੇ ਇਸ਼ਕ ਦੀ ਮੁਲਾਕਾਤ ਫੇਰ ਹੋ ਗਈ। ਅਕਲ ਤਾਜ 'ਚ ਸੀ, ਇਸ਼ਕ ਤਨਹਾ ਸੀ ਬਾਬਾ ਜੀ। ਅਕਲ ਨੇ ਕਿਹਾ, "ਦੇਖ, ਮੈਂ ਦੁਨੀਆ ਨੂੰ ਤਰੱਕੀ ਦਿੱਤੀ, ਇਨਸਾਨ ਹੁਣ ਆਸਮਾਨ ਨਾਪ ਰਿਹਾ ਹੈ।" ਇਸ਼ਕ ਨੇ ਹੱਸ ਕੇ ਕਿਹਾ, "ਪਰ ਉਹਦਾ ਦਿਲ ਜ਼ਮੀਨ ਤੇ ਡਿੱਗਿਆ ਹੋਇਆ ਭਾਈ, ਗਰਕ ਹੋ ਗਿਆ ਹੈ।" ਅਕਲ ਬੋਲੀ, "ਮੈਂ ਉਸ ਨੂੰ ਸੋਚਣ ਦੀ ਕਾਬਲੀਅਤ ਦਿੱਤੀ।" ਇਸ਼ਕ ਨੇ ਕਿਹਾ, "ਤੇ ਮੈਂ ਉਸ ਨੂੰ ਰੋਣ ਦਾ ਹੁਨਰ ਸਿਖਾਇਆ, ਉਹਦੀ ਯਾਦ ਵਿੱਚ ਰੋਣ ਦਾ।" ਅਕਲ ਬੋਲੀ, "ਮੇਰੇ ਬਿਨਾਂ ਉਹ ਜਾਨਵਰ ਸੀ।" ਇਸ਼ਕ ਨੇ ਕਿਹਾ, "ਤੇ ਮੇਰੇ ਬਿਨਾਂ ਭਾਈ ਉਹ ਪੱਥਰ ਹੈ, ਉਹ ਇਨਸਾਨ ਪੱਥਰ ਹੈ ਜਿਹਦੇ ਅੰਦਰ ਇਸ਼ਕ ਨਹੀਂ।" ਫਿਰ ਅਕਲ ਨੇ ਗੁੱਸੇ 'ਚ ਕਿਹਾ, "ਮੈਂ ਸਲੀਕਾ ਹਾਂ, ਤੂੰ ਫਸਾਦ ਹੈ।" ਇਸ਼ਕ ਨੇ ਹੱਸ ਕੇ ਕਿਹਾ, "ਮੈਂ ਫਸਾਦ ਨਹੀਂ, ਅੱਗ ਆਂ ਅੱਗ, ਜੋ ਤੇਰੇ ਬਣਾਏ ਹੋਏ ਬੁੱਤਾਂ ਨੂੰ ਸਾੜਦੀ ਹੈ, ਜੋ ਤੇਰੇ ਬਣਾਏ ਹੋਏ ਇਹਨਾਂ ਬੁੱਤਾਂ ਨੂੰ ਜਲਾਉਂਦੀ ਹੈ।" ਅਕਲ ਹੈਰਾਨ ਰਹਿ ਗਈ, "ਕਿਹੜੇ ਬੁੱਤ?" ਇਸ਼ਕ ਨੇ ਕਿਹਾ, "ਤਰਕ ਦੇ, ਦਲੀਲਾਂ ਦੇ, ਸ਼ਾਨ ਜੋ ਇੱਕ ਨਾ ਇੱਕ ਦਿਨ ਮਿੱਟੀ 'ਚ ਮਿਲਣੀ, ਜੋ ਤੂੰ ਆਪਣੇ ਹੀ ਅੰਦਰ ਬਣਾ ਲਏ ਨੇ।" ਅਕਲ ਚੁੱਪ ਹੋ ਗਈ। ਉਹ ਦੇਖਦੀ ਰਹੀ। ਹਰ ਤਾਜ ਡਿੱਗਦਾ ਹੈ, ਹਰ ਸ਼ਹਿਰ ਮਿਟਦਾ ਹੈ, ਹਰ ਗਿਆਨ ਇੱਕ ਦਿਨ ਸਵਾਲ ਬਣ ਜਾਂਦਾ ਹੈ, ਮਗਰ ਇਸ਼ਕ ਉਹ ਮਿਟ ਕੇ ਵੀ ਬਾਕੀ ਰਹਿੰਦਾ ਬਾਬਾ ਜੀ। ਉਸ ਰਾਤ ਜਦੋਂ ਆਸਮਾਨ ਤੋਂ ਪਹਿਲੀ ਬਾਰਿਸ਼ ਹੋਈ, ਅਕਲ ਤੇ ਇਸ਼ਕ ਦੋਵੇਂ ਇੱਕ ਪੁਰਾਣੀ ਮੀਨਾਰ ਦੇ ਹੇਠਾਂ ਖੜ੍ਹੇ ਸਨ। ਅਕਲ ਨੇ ਪੁੱਛਿਆ, "ਕੀ ਇਹ ਬਾਰਿਸ਼ ਵੀ ਤੇਰੇ ਮਹਿਬੂਬ ਦੀ ਨਿਸ਼ਾਨੀ ਹੈ, ਤੇਰੇ ਰੱਬ ਦੀ ਨਿਸ਼ਾਨੀ ਹੈ?" ਇਸ਼ਕ ਬੋਲਿਆ, "ਹਾਂ, ਹਰ ਕਤਰਾ ਕਹਿੰਦਾ ਹੈ, ਮੈਂ ਡਿੱਗਣ ਲਈ ਹੀ ਬਣਿਆ ਹਾਂ। ਡਿੱਗਣਾ, ਮਿਟਣਾ, ਖਤਮ ਹੋਣਾ, ਇਹੀ ਅਸਲ ਜ਼ਿੰਦਗੀ ਹੈ।" ਅਕਲ ਨੇ ਹੌਲੇ ਜਿਹੇ ਕਿਹਾ, "ਮਗਰ ਮੈਨੂੰ ਡਰ ਲੱਗਦਾ ਹੈ ਡਿੱਗਣ ਤੋਂ।" ਇਸ਼ਕ ਨੇ ਕਿਹਾ, "ਡਰ ਤਾਂ ਉਸ ਨੂੰ ਹੀ ਲੱਗਦਾ ਹੈ ਜੋ ਆਪਣੇ ਆਪ 'ਚ ਹੈ।
ਜੋ ਮਹਿਬੂਬ 'ਚ ਖੋ ਗਿਆ, ਜੋ ਸੋਹਣੇ ਰੱਬ 'ਚ, ਗੁਰੂ ਪੀਰਾਂ ਮੁਰਸ਼ਿਦ ਰਹਿਬਰ ਆਪਣੇ ਦੇ ਵਿੱਚ ਖੋ ਗਿਆ, ਉਹ ਡਰਦਾ ਨਹੀਂ, ਬਸ ਸਜਦਾ ਕਰਦਾ ਹੈ, ਪ੍ਰਣਾਮ ਕਰਦਾ ਹੈ, ਸਲਾਮ ਕਰਦਾ ਹੈ। ਇਸ ਵਕਤ 'ਚ ਅਕਲ ਦਾ ਤਾਜ ਫੇਰ ਡਿੱਗ ਗਿਆ ਤੇ ਇਸ਼ਕ ਦੀਆਂ ਅੱਖਾਂ 'ਚੋਂ ਜਿਹੜਾ ਹੈ ਫਿਰ ਨੂਰ ਨਿਕਲਿਆ ਬਾਬਾ ਜੀ। ਸੋ ਅੱਗੇ ਚੱਲਣ ਤੋਂ ਪਹਿਲਾਂ ਇੱਕ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰੋ ਔਰ ਬੈਲ ਆਈਕਨ ਨੂੰ ਜ਼ਰੂਰ ਦਬਾਓ, ਤਾਂ ਕਿ ਤੁਹਾਨੂੰ ਆਉਣ ਵਾਲੀ ਵੀਡੀਓ ਦੀ ਜੋ ਅਪਡੇਟ ਆ ਉਹ ਮਿਲਦੀ ਰਹੇ। ਔਰ Sourav Amar official RIJSJ786 ਤੇ ਤੁਸੀਂ ਹਮੇਸ਼ਾ ਜੁੜੇ ਰਹੋ। ਦੋਵਾਂ ਜਿਹੜੇ ਹੈ ਉਹ ਇੱਕ ਦੂਜੇ ਨੂੰ ਦੇਖਣ ਲੱਗੇ, ਅਕਲ ਤੇ ਇਸ਼ਕ। ਅਕਲ ਨੇ ਕਿਹਾ, ਤੂੰ ਸੱਚ ਕਹਿੰਦਾ ਸੀ, ਜੋ ਤੇਰੇ ਵਰਗਾ ਦੀਵਾਨਾ ਹੋ ਜਾਏ ਉਹੀ ਹਕੀਕੀ ਸਮਝ ਪਾ ਸਕਦਾ ਹੈ, ਉਹੀ ਉਸ ਦੀ ਹਕੀਕੀ ਸਮਝ ਪਾ ਸਕਦਾ ਹੈ। ਇਸ਼ਕ ਨੇ ਕਿਹਾ, ਤੇ ਜੋ ਤੇਰੇ ਵਰਗਾ ਸੋਚ ਨੂੰ ਪਾ ਗਿਆ ਉਹ ਦੀਵਾਨਗੀ ਨੂੰ ਮੁਕੰਮਲ ਬਣਾ ਸਕਦਾ ਹੈ। ਦੋਵਾਂ ਨੇ ਹੱਥ ਮਿਲਾ ਲਿਆ। ਬਾਰਿਸ਼ ਰੁਕ ਗਈ, ਆਸਮਾਨ ਤੋਂ ਆਵਾਜ਼ ਆਈ, ਹੁਣ ਤੂੰ ਹੀ ਇਨਸਾਨ ਹੈ, ਇਨਸਾਨ। ਤੇ ਉਦੋਂ ਤੋਂ ਅੱਜ ਤੱਕ ਹਰ ਇਨਸਾਨ ਦੇ ਅੰਦਰ ਉਹੀ ਜੰਗ ਜਾਰੀ ਹੈ। ਕਦੇ ਅਕਲ ਹਾਵੀ ਹੋ ਜਾਂਦੀ ਹੈ, ਕਦੇ ਇਸ਼ਕ ਹਾਵੀ ਹੋ ਜਾਂਦਾ ਹੈ। ਮਗਰ ਜਿਹਨੇ ਦੋਵਾਂ ਨੂੰ ਮਿਲਾ ਲਿਆ ਉਹ ਵਲੀ ਬਣ ਗਏ ਬਾਬਾ ਜੀ। ਉਹ ਅਕਲ ਨਾਲ ਪਛਾਣਦੇ ਹੈ ਤੇ ਇਸ਼ਕ ਨਾਲ ਪਾ ਲੈਂਦੇ ਹੈ। ਉਹ ਸੋਚਦੇ ਵੀ ਹੈ, ਮਹਿਸੂਸ ਵੀ ਕਰਦੇ ਹੈ, ਉਹ ਸਜਦਾ ਵੀ ਕਰਦੇ ਹੈ, ਮਗਰ ਜਾਣ ਕੇ, ਕਿਉਂਕਿ ਉਹ ਗੈਬ ਦੀ ਪੂਜਾ ਨਹੀਂ ਕਰਦੇ। ਉਹ ਆਸ਼ਿਕ ਹਾਜ਼ਰ ਨਾਜ਼ਰ ਦੇ ਬਾਬਾ ਜੀ, ਉਹ ਜਾਣਦਾ ਹੈ ਮਗਰ ਚੁੱਪ। ਤੇ ਬਸ ਇੰਨਾ ਸਮਝ ਲਓ, ਜਦੋਂ ਅਕਲ ਸਜਦੇ 'ਚ ਆ ਜਾਂਦੀ ਹੈ ਨਾ, ਜਦੋਂ ਉਸ ਰੱਬ ਦੇ ਅੱਗੇ ਝੁਕ ਜਾਂਦੀ ਹੈ, ਪ੍ਰਭੂ ਈਸ਼ਵਰ ਦੇ ਅੱਗੇ ਝੁਕਦਾ ਹੈ, ਇਸ਼ਕ ਤਖਤ ਸੰਭਾਲ ਲੈਂਦਾ ਬਾਬਾ ਜੀ। ਤੇ ਉਸ ਵਕਤ ਇਨਸਾਨ ਇਨਸਾਨ ਨਹੀਂ ਰਹਿੰਦਾ, ਉਹ ਉਸ ਰੱਬ ਦਾ, ਉਸ ਪਰਮਾਤਮਾ ਦਾ ਪ੍ਰਕਾਸ਼ ਬਣ ਜਾਂਦਾ, ਨੂਰ ਬਣ ਜਾਂਦਾ। ਰਾਤ ਦੀ ਤਨਹਾਈ ਹੁਣ ਆਪਣੇ ਆਖਰੀ ਪਹਿਰ 'ਚ ਸੀ। ਹਵਾਵਾਂ 'ਚ ਉਹ ਸਕੂਨ ਸੀ ਜੋ ਕਿਸੇ ਲੰਬੀ ਜੰਗ ਦੇ ਬਾਅਦ ਦਿਲਾਂ 'ਚ ਉਤਰਦਾ ਹੈ। ਅਕਲ ਤੇ ਇਸ਼ਕ ਦੋਵਾਂ ਇੱਕ ਪੁਰਾਣੇ ਖੰਡਰ ਦੇ ਕੋਲ ਬੈਠੇ ਸਨ, ਉਹੀ ਖੰਡਰ ਜਿੱਥੇ ਪਹਿਲੀ ਵਾਰ ਅਕਲ ਨੇ ਇਸ਼ਕ ਤੋਂ ਸਵਾਲ ਕੀਤਾ ਸੀ, ਤੇਰੇ ਕੋਲ ਹੈ ਕੀ? ਹੁਣ ਉਹੀ ਅਕਲ ਝੁਕੇ ਸਿਰ ਨਾਲ ਉਸੇ ਜਗ੍ਹਾ ਕਹਿ ਰਹੀ ਸੀ, ਮੇਰੇ ਕੋਲ ਸਭ ਕੁਝ ਸੀ, ਮਗਰ ਜੋ ਤੇਰਾ ਸੀ ਉਹ ਮੇਰੇ ਕੋਲ ਕਦੇ ਵੀ ਨਹੀਂ ਸੀ। ਇਸ਼ਕ ਮੁਸਕਰਾਇਆ, ਉਹ ਮੁਸਕਰਾਹਟ ਜੋ ਸੂਰਜ ਤੋਂ ਪਹਿਲਾਂ ਦੀ ਰੋਸ਼ਨੀ ਵਰਗੀ ਸੀ। ਬੋਲਿਆ, ਤੂੰ ਜੋ ਲੱਭਦਾ ਰਿਹਾ ਉਹ ਤਰਕ 'ਚ ਲੁਕਿਆ ਨਹੀਂ ਸੀ, ਤਜਰਬੇ 'ਚ ਸੀ। ਮੈਂ ਡਿੱਗਿਆ, ਟੁੱਟਿਆ, ਜਲਿਆ, ਮਗਰ ਰੂਹ ਦੀ ਖੁਸ਼ਬੂ ਮਿਲੀ। ਤੂੰ ਬਚਦਾ ਰਿਹਾ, ਸੋਚਦਾ ਰਿਹਾ, ਮਗਰ ਆਪਣੇ ਅੰਦਰ ਦੇ ਦਰਿਆ ਤੋਂ ਬੇਖਬਰ ਸੀ। ਅਕਲ ਨੇ ਪਹਿਲੀ ਵਾਰ ਆਪਣੇ ਦਿਲ ਤੇ ਹੱਥ ਰੱਖਿਆ, ਕਹਿਣ ਲੱਗੀ, ਮੈਂ ਉਮਰ ਭਰ ਅਲਫਾਜ਼ ਦੇ ਪਿੱਛੇ ਸੱਚਾਈ ਲੱਭੀ, ਮਗਰ ਤੂੰ ਖਾਮੋਸ਼ੀ ਵਿੱਚ ਹੀ ਪਾ ਲਿਆ ਭਾਈ। ਮੈਂ ਤੇ ਮੰਤਰ ਪੜ੍ਹਦੀ ਰਹੀ, ਮੈਂ ਤੇ ਕਲਾਮ ਪੜ੍ਹਦੀ ਰਹੀ, ਪਤਾ ਨਹੀਂ ਕੀ ਕੁਛ ਕਰਦੀ ਰਹੀ, ਪਰ ਚੁੱਪ ਕਰਕੇ ਹੀ ਤੂੰ ਪਾ ਲਿਆ। ਤੂੰ ਤਾਂ ਚੁੱਪ 'ਚ ਹੀ ਪਾ ਲਿਆ ਸਾਰਾ ਕੁਛ।
ਇਸ਼ਕ ਨੇ ਉਸ ਦੇ ਵੱਲ ਦੇਖਿਆ, ਕਿਉਂਕਿ ਰੌਲਾ ਪਾਉਣ ਲੱਗੀ ਨਾ ਅਕਲ ਉੱਚੀ ਉੱਚੀ। ਅਕਲ ਬਾਬਾ ਜੀ ਪਹਿਰਾਵੇ ਬਣਾਉਣ ਲੱਗੀ, ਅਕਲ ਬਹੁਤ ਕੁਛ ਕਰਨ ਲੱਗੀ। ਅਕਲ ਨੇ ਬਥੇਰੇ ਜ਼ਾਤ ਪਾਤ ਊਚ ਨੀਚ ਬਣਾ ਦਿੱਤੇ। ਇਸ਼ਕ ਨੇ ਖਾਮੋਸ਼ੀ ਵਿੱਚ ਪਾ ਲਿਆ। ਇਸ਼ਕ ਨੇ ਉਹਦੇ ਵੱਲ ਦੇਖਿਆ ਤੇ ਕਿਹਾ, ਕਦੇ ਕਦੇ ਖਾਮੋਸ਼ੀ ਹੀ ਇਲਮ ਬਣ ਜਾਂਦੀ ਹੈ, ਯਾਨੀ ਗਿਆਨ ਬਣ ਜਾਂਦੀ ਹੈ। ਜਦੋਂ ਜ਼ੁਬਾਨ ਥੱਕ ਜਾਂਦੀ ਹੈ ਤਾਂ ਰੂਹ ਬੋਲਦੀ ਹੈ, ਤੇ ਜਦੋਂ ਰੂਹ ਬੋਲਦੀ ਹੈ ਤਾਂ ਉਹ ਖਾਲਿਕ, ਉਹ ਮਾਲਿਕ ਸੁਣਦਾ ਹੈ। ਉਸੇ ਵਕਤ ਆਸਮਾਨ 'ਚ ਇੱਕ ਚਮਕ ਉੱਠੀ, ਜਿਵੇਂ ਕੋਈ ਪੁਰਾਣਾ ਪਰਦਾ ਉੱਠ ਗਿਆ ਹੋਵੇ। ਫਲਕ ਤੇ ਨੂਰ ਦੀਆਂ ਲਕੀਰਾਂ ਫੈਲਣ ਲੱਗੀਆਂ। ਅਕਲ ਨੇ ਹੈਰਤ ਨਾਲ ਦੇਖਿਆ, ਇਹ ਕੀ ਹੈ? ਇਸ਼ਕ ਨੇ ਕਿਹਾ, ਇਹ ਉਹ ਮੰਜ਼ਿਲ ਹੈ ਭਾਈ, ਜੋ ਨਾ ਤੇਰੀ ਹੈ ਨਾ ਮੇਰੀ ਹੈ। ਇਹ ਉਹ ਜਗ੍ਹਾ ਹੈ ਜਿੱਥੇ ਨਾ ਮੈਂ ਹਾਂ ਨਾ ਤੂੰ, ਬਸ ਉਹ ਹੈ, ਬਸ ਉਹ। ਇਸ਼ਕ ਅਕਲ ਦਾ ਪੈ ਗਿਆ ਝਗੜਾ, ਜ਼ਰਾ ਗੌਰ ਕਰਨਾ। ਸੋ ਉੱਥੇ ਇਸ਼ਕ ਕਹਿੰਦਾ, ਭਾਈ ਨਾ ਇਹ ਇੱਥੇ ਨਾ ਤੇਰੀ ਪਹੁੰਚ ਹੈ ਨਾ ਮੇਰੀ, ਇੱਥੇ ਬਸ ਉਹ ਹੈ। ਅਕਲ ਨੇ ਸਿਰ ਝੁਕਾ ਲਿਆ, ਮਗਰ ਤੂੰ ਇਸ ਨੂੰ ਕਿਵੇਂ ਪਾ ਲਿਆ? ਇਹ ਸਵਾਲ ਕੀਤਾ ਇਸ਼ਕ ਨੂੰ। ਅਕਲ ਸਿਰ ਝੁਕਾ ਕੇ ਮੈਂ ਕਿਹਾ, ਮੈਂ ਤਾਂ ਦੇਖਿਆ ਹੀ ਨਹੀਂ ਕਦੇ ਇਹ ਨਜ਼ਾਰਾ, ਪਰ ਇਸ਼ਕ ਨੇ ਦੇਖਿਆ ਸੀ। ਇਸ਼ਕ ਨੇ ਕਿਵੇਂ ਪਾ ਲਿਆ? ਇਸ਼ਕ ਕਹਿਣ ਲੱਗਾ, ਮੈਂ ਆਪਣਾ ਆਪ ਗਵਾ ਕੇ ਪਾਇਆ। ਖਾਮੋਸ਼ੀ ਫੇਰ ਉਤਰ ਆਈ। ਹਵਾ ਨੇ ਝੁੱਕ ਕੇ ਉਹਨਾਂ ਦੀ ਗੁਫ਼ਤਗੂ ਨੂੰ ਚੁੰਮਿਆ, ਜਿਵੇਂ ਕੋਈ ਅਮਾਨਤ ਵਾਪਸ ਆਸਮਾਨ ਨੂੰ ਲੌਟਾ ਦਿੱਤੀ ਹੋਵੇ। ਅਕਲ ਨੇ ਕਿਹਾ, ਮੈਂ ਹੁਣ ਸਮਝਿਆ, ਤੂੰ ਦੀਵਾਨਾ ਨਹੀਂ ਭਾਈ, ਤੂੰ ਤਾਂ ਵਾਕਫ ਹੈ, ਤੂੰ ਤੇ ਉਹ ਨਜ਼ਾਰਾ ਦੇਖਿਆ ਸਾਰਾ ਕੁਝ। ਇਸ਼ਕ ਕਹਿਣ ਲੱਗਾ, ਤੇ ਤੂੰ ਗੁੰਮਰਾਹ ਨਹੀਂ, ਤੂੰ ਸਫ਼ਰ 'ਚ ਸੀ ਅਜੇ, ਤੂੰ ਹਮੇਸ਼ਾ ਸਫ਼ਰ 'ਚ, ਤਰਕਾਂ ਵਾਲੇ ਹਮੇਸ਼ਾ ਸਫ਼ਰ 'ਚ ਹੀ ਰਹਿੰਦੇ, ਪਤਾ ਨਹੀਂ ਲੱਗਦਾ ਉਹਨਾਂ ਨੂੰ ਕੀ ਹੋਇਆ। ਦੋਵੇਂ ਉੱਠੇ, ਇੱਕ ਨੇ ਸਿਰ ਝੁਕਾ ਕੇ ਰੱਬ ਨੂੰ ਪ੍ਰਣਾਮ ਕੀਤਾ, ਦੂਜਾ ਵੀ ਉੱਥੇ ਉਸ ਦੇ ਨਾਲ ਹੀ ਗਿਰ ਪਿਆ ਬਾਬਾ ਜੀ। ਤੇ ਜਦੋਂ ਦੋਵਾਂ ਨੇ ਅੱਖਾਂ ਖੋਲ੍ਹੀਆਂ ਤਾਂ ਉਹਨਾਂ ਦੇ ਦਰਮਿਆਨ ਹੁਣ ਕੋਈ ਫਰਕ ਨਹੀਂ ਸੀ। ਅਕਲ 'ਚ ਹੁਣ ਇਸ਼ਕ ਦਾ ਨੂਰ ਸੀ ਤੇ ਇਸ਼ਕ 'ਚ ਅਕਲ ਦਾ ਸਕੂਨ। ਦੂਰ ਕਿਸੇ ਖਾਨਗਾਹ 'ਚ ਜਿਹੜਾ ਹੈ ਉਹ ਫਜ਼ਰ ਦਾ ਜਿਹੜਾ ਹੈ ਉਹ ਵਕਤ ਸੀ ਤੇ ਦੁਨੀਆ ਰੱਬ ਰੱਬ ਪੁਕਾਰ ਰਹੀ ਸੀ। ਇਸ਼ਕ ਨੇ ਅਸਮਾਨ ਵੱਲ ਦੇਖਿਆ ਤੇ ਕਿਹਾ, ਆ ਹੁਣ ਸਭ ਸਾਫ਼ ਹੈ। ਅਕਲ ਤੇ ਇਸ਼ਕ ਦੋ ਰਾਹ ਨਹੀਂ, ਇੱਕ ਹੀ ਮੰਜ਼ਿਲ ਦੀਆਂ ਦੋ ਰੋਸ਼ਨੀਆਂ ਨੇ। ਅਕਲ ਮੁਸਕਰਾਈ। ਹੁਣ ਉਹ ਉਹੀ ਪੁਰਾਣੀ ਅਕਲ ਨਹੀਂ ਸੀ ਜੋ ਹਕੂਮਤ ਚਾਹੁੰਦੀ ਸੀ, ਜੋ ਰਾਜ ਚਾਹੁੰਦੀ ਸੀ ਦੁਨੀਆ ਤੇ। ਹੁਣ ਉਹ ਇੱਕ ਸਾਕੀ ਨਹੀਂ ਸੀ ਜੋ ਸਿਰਫ ਸਮਝਣਾ ਚਾਹੁੰਦੀ ਸੀ। ਇਸ਼ਕ ਨੇ ਕਿਹਾ, ਚੱਲ, ਸਫ਼ਰ ਹੁਣ ਖਤਮ ਨਹੀਂ ਹੋਇਆ। ਅਕਲ ਬੋਲੀ, ਮਗਰ ਮੰਜ਼ਿਲ ਤਾਂ ਮਿਲ ਗਈ। ਇਸ਼ਕ ਹੱਸਿਆ, ਕਹਿੰਦਾ, ਮੰਜ਼ਿਲ ਉੱਥੇ ਖਤਮ ਹੁੰਦੀ ਹੈ ਜਿੱਥੇ ਤੂੰ ਰੁਕ ਜਾਏ, ਤੇ ਇਸ਼ਕ ਕਦੇ ਨਹੀਂ ਰੁਕਦਾ। ਦੋਵੇਂ ਫਿਰ ਉਸ ਰੋਸ਼ਨੀ ਵੱਲ ਚੱਲੇ ਜੋ ਹੁਣ ਉਹਨਾਂ ਦੇ ਅੰਦਰੋਂ ਨਿਕਲ ਰਹੀ ਸੀ। ਸਾਰੀ ਕਾਇਨਾਤ ਜਿਵੇਂ ਉਸ ਨੂਰ, ਉਸ ਪ੍ਰਕਾਸ਼ 'ਚ ਘੁਲ ਰਹੀ ਸੀ। ਹਵਾ, ਮਿੱਟੀ, ਦਰਖਤ ਸਭ ਇੱਕ ਤਸਬੀਹ ਵਰਗੇ ਜੋ ਰੱਬ ਰੱਬ ਦੀ ਸਦਾ 'ਚ ਗੂੰਜ ਰਹੇ ਸਨ ਬਾਬਾ ਜੀ। ਤੇ ਉਦੋਂ ਅਕਲ ਨੇ ਆਖਰੀ ਵਾਰ ਪੁੱਛਿਆ, ਹੁਣ ਤੂੰ ਕਿੱਥੇ ਜਾ ਰਿਹਾ?
ਇਸ਼ਕ ਨੇ ਕਿਹਾ, ਜਿੱਥੇ ਤੂੰ ਮੈਨੂੰ ਛੱਡ ਕੇ ਆਇਆ ਸੀ ਨਾ, ਓਸੇ ਦਿਲ 'ਚ, ਓਸੇ ਇਨਸਾਨ ਦੇ ਅੰਦਰ ਜਾ ਰਿਹਾ। ਜ਼ਰਾ ਗੌਰ ਕਰਨਾ। ਔਰ ਇਹ ਕਹਾਣੀ ਬਾਬਾ ਜੀ ਇੱਥੇ ਹੀ ਖਤਮ ਨਹੀਂ ਹੋਈ। ਉਹ ਹਰ ਉਸ ਸ਼ਖਸ 'ਚ ਜਾਰੀ ਹੈ ਜੋ ਸੋਚਦਾ ਵੀ ਹੈ ਤੇ ਉਹਦੀ ਰਹਿਮਤ ਨੂੰ ਮਹਿਸੂਸ ਵੀ ਕਰਦਾ ਹੈ, ਜੋ ਤਰਕ ਵੀ ਕਰਦਾ ਹੈ ਤੇ ਰੱਬ ਅੱਗੇ ਸਜਦੇ ਵੀ ਕਰਦਾ ਹੈ, ਜੋ ਇਸ਼ਕ 'ਚ ਜਲਦਾ ਹੈ ਤੇ ਅਕਲ ਨੂੰ ਜਾਣਦਾ ਹੈ ਕਿ ਇਹ ਜਲਣਾ ਦਰਅਸਲ ਰੱਬ ਵੱਲ ਮੁੜਨਾ ਹੈ। ਕਹਾਣੀ ਉੱਥੇ ਖਤਮ ਹੁੰਦੀ ਹੈ ਜਿੱਥੇ ਇਨਸਾਨ ਇਹ ਸਮਝ ਲਵੇ ਕਿ ਅਕਲ ਰਾਹ ਵਿਖਾਉਂਦੀ ਹੈ, ਮਗਰ ਮੰਜ਼ਿਲ ਤੱਕ ਪਹੁੰਚਾਉਣ ਵਾਲਾ ਬਾਬਾ ਜੀ ਸਿਰਫ ਤੇ ਸਿਰਫ ਇਸ਼ਕ ਹੈ, ਸਿਰਫ ਇਸ਼ਕ ਹੈ। ਬਿਨਾਂ ਇਸ਼ਕ ਨਾ ਮੰਜ਼ਿਲ ਹੱਥ ਆਵੇ ਤੇ ਬਿਨਾਂ ਇਸ਼ਕ ਨਾ ਬਣਦੀਆਂ ਬਾਤਾਂ ਨੇ, ਇਹ ਗੱਲ ਯਾਦ ਰੱਖਣਾ। ਰਾਤ ਦਾ ਉਹ ਆਖਰੀ ਲਮਹਾ ਹੁਣ ਸਵੇਰ ਦੀ ਰੋਸ਼ਨੀ 'ਚ ਬਦਲ ਰਿਹਾ ਸੀ। ਆਸਮਾਨ ਗੁਲਾਬੀ ਹੋ ਚੁੱਕਾ ਸੀ ਤੇ ਅਕਲ ਇਸ਼ਕ ਹੁਣ ਇੱਕ ਪੁਰਾਣੇ ਮਕਬਰੇ ਦੀ ਦੀਵਾਰ ਨਾਲ ਟੇਕ ਲਗਾਈ ਖਾਮੋਸ਼ ਬੈਠੇ ਸਨ। ਹਵਾ 'ਚ ਉਹ ਨੂਰ ਸੀ ਜੋ ਕਿਸੇ ਤੋਬਾ ਦੇ ਬਾਅਦ ਦਿਲਾਂ 'ਚ ਉਤਰਦਾ ਹੈ, ਮਾਫ਼ੀ ਮੰਗਣ ਦੇ ਬਾਅਦ ਉਹ ਸੋਹਣੇ ਰੱਬ ਤੋਂ ਦਿਲ 'ਚ ਉਤਰਦਾ ਹੈ ਜੋ ਪ੍ਰਕਾਸ਼। ਇਸ਼ਕ ਨੇ ਆਸਮਾਨ ਵੱਲ ਦੇਖਿਆ ਤੇ ਕਿਹਾ, ਦੇਖ, ਹੁਣ ਉਹ ਵਕਤ ਆ ਗਿਆ ਜਦੋਂ ਉਹ ਮਾਲਿਕ ਆਪਣੇ ਬੰਦੇ ਨੂੰ ਖੁਦ 'ਚ ਲੌਟਾ ਲੈਂਦਾ ਹੈ, ਵਾਪਸ ਲੈ ਜਾਂਦਾ, ਆਪਣੇ ਨਾਲ ਮਿਲਾ ਲੈਂਦਾ ਹੈ। ਜਦੋਂ ਕੋਈ ਆਪਣੇ ਆਪ ਨੂੰ ਭੁਲਾ ਦਿੰਦਾ ਹੈ ਤਾਂ ਅਸਲ 'ਚ ਉਹੀ ਖੁਦ ਨੂੰ ਪਾ ਲੈਂਦਾ ਹੈ, ਔਰ ਜਿਸ ਨੇ ਖੁਦ ਨੂੰ ਪਾਇਆ, ਉਸੇ ਨੇ ਹੀ ਉਸ ਨੂੰ ਪਾਇਆ। ਅਕਲ ਦੀਆਂ ਅੱਖਾਂ 'ਚ ਹੁਣ ਕੋਈ ਬਹਿਸ ਨਹੀਂ ਸੀ। ਉਹ ਨਰਮ ਹੋ ਚੁੱਕੀ ਸੀ, ਉਹਦਾ ਹੰਕਾਰ ਚੂਰ-ਚੂਰ ਹੋ ਚੁੱਕਿਆ ਸੀ। ਉਹਦੇ ਲਹਿਜੇ 'ਚ ਹੁਣ ਉਹ ਕਠੋਰਤਾ ਨਹੀਂ ਸੀ ਜੋ ਕਦੇ ਸੀ। ਉਸ ਨੇ ਕਿਹਾ, ਮੈਂ ਪੂਰੀ ਉਮਰ ਤਰਕ ਤੇ ਤਹਿਕੀਕ 'ਚ ਗੁਜ਼ਾਰ ਦਿੱਤੀ, ਮਗਰ ਅੱਜ ਸਮਝਿਆ ਕਿ ਤੇਰੀ ਦੀਵਾਨਗੀ 'ਚ ਜੋ ਸਕੂਨ ਹੈ, ਉਹ ਮੇਰੀ ਹਿਕਮਤ 'ਚ ਕਦੇ ਨਹੀਂ ਸੀ। ਤੂੰ ਮੈਨੂੰ ਇਹ ਸਿਖਾਇਆ ਕਿ ਇਲਮ, ਗਿਆਨ ਸਿਰਫ ਦਿਮਾਗ 'ਚ ਨਹੀਂ ਭਾਈ, ਦਿਲ 'ਚ ਵੀ ਉਤਰਦਾ ਹੈ। ਇਸ਼ਕ ਮੁਸਕਰਾਇਆ, ਅਕਲ ਉਹ ਅੱਖ ਹੈ ਜੋ ਰਾਹ ਵਿਖਾਉਂਦੀ ਹੈ, ਮਗਰ ਦਿਲ ਉਹ ਪੈਰ ਹੈ ਜੋ ਚੱਲਣਾ ਸਿਖਾਉਂਦੇ ਹੈ। ਜੇ ਅੱਖ ਖੁੱਲ੍ਹੀ ਹੋਵੇ ਮਗਰ ਦਿਲ ਸੁੱਤਾ ਰਵੇ ਤਾਂ ਮੰਜ਼ਿਲ ਕਦੇ ਨਹੀਂ ਮਿਲਦੀ। ਦੂਰੋਂ ਕਿਸੇ ਦਰਵੇਸ਼ ਫਕੀਰ ਸਾਈਂ ਦੀ ਆਵਾਜ਼ ਆਈ, ਭਾਈ, ਜੋ ਖੁਦ ਨੂੰ ਸਮਝਣਾ ਚਾਹੁੰਦਾ ਹੈ, ਪਹਿਲਾਂ ਖੁਦ ਨੂੰ ਮਿਟਾਣਾ ਸਿੱਖ ਲਵੇ। ਅਕਲ ਨੇ ਸਿਰ ਝੁਕਾ ਲਿਆ। ਉਸਨੇ ਕਿਹਾ, ਹੁਣ ਮੈਂ ਸਮਝਿਆ, ਮੈਂ ਜਾਣਨ ਚੱਲਿਆ ਸੀ ਮਗਰ ਪਛਾਣਨ ਮੁੜਿਆ ਹਾਂ। ਇਸ਼ਕ ਨੇ ਕਿਹਾ, ਤੇ ਮੈਂ ਪਛਾਣਨ ਨਿਕਲਿਆ ਸੀ, ਹੁਣ ਜਾਣਨ ਮੁੜਿਆ। ਦੋਵੇਂ ਹੱਸ ਪਏ। ਉਹ ਹਾਸਾ ਕੋਈ ਦੁਨੀਆ ਦਾ ਹਾਸਾ ਨਹੀਂ ਸੀ, ਉਹ ਰੂਹ ਦਾ ਹਾਸਾ ਸੀ ਜੋ ਉਦੋਂ ਨਿਕਲਦਾ ਹੈ ਜਦੋਂ ਦਿਲ ਨੂੰ ਆਪਣੇ ਰੱਬ ਦੀ ਖੁਸ਼ਬੂ ਮਹਿਸੂਸ ਹੁੰਦੀ ਹੈ। ਫਿਰ ਇਸ਼ਕ ਖੜ੍ਹਾ ਹੋਇਆ। ਉਹਨੇ ਆਪਣੀਆਂ ਨਜ਼ਰਾਂ ਦੂਰ ਤੱਕ ਫੈਲੀ ਰੋਸ਼ਨੀ ਤੇ ਪਾ ਦਿੱਤੀਆਂ। ਉਹ ਕਹਿਣ ਲੱਗਾ, ਹੁਣ ਇਹ ਦਾਸਤਾਨ ਖਤਮ ਨਹੀਂ ਹੁੰਦੀ ਅਜੇ।
ਅਬ ਇਹ ਹਰ ਉਸ ਦਿਲ 'ਚ ਸ਼ੁਰੂ ਹੋਵੇਗੀ ਜੋ ਸੋਚਦਾ ਵੀ ਹੈ, ਜੋ ਰੋਂਦਾ ਵੀ ਹੈ, ਜੋ ਸਵਾਲ ਵੀ ਕਰਦਾ ਹੈ, ਜੋ ਸਜਦੇ ਵੀ ਕਰਦਾ ਹੈ। ਅਕਲ ਨੇ ਕਿਹਾ, ਮੈਂ ਹੁਣ ਤੇਰੇ ਨਾਲ ਰਹੂੰਗੀ। ਇਸ਼ਕ ਨੇ ਜਵਾਬ ਦਿੱਤਾ, ਹੁਣ ਕੋਈ ਅਲੱਗ ਨਹੀਂ ਰਿਹਾ, ਹੁਣ ਤੂੰ ਮੈਂ ਹੈ ਤੇ ਮੈਂ ਤੂੰ ਹਾਂ। ਇੱਥੇ ਜ਼ਰਾ ਗੌਰ ਕਰਨਾ, ਅਕਲ ਜਿੱਥੇ ਹੋਵੇਗੀ ਉੱਥੇ ਇਸ਼ਕ ਵੀ ਆ ਜਾਏਗਾ। ਤਾਂ ਹੀ ਤਾਂ ਰੱਬ ਕਹਿੰਦੇ ਨਾ ਵੀ ਨਾ ਰੱਬ ਗੋਡਾ ਮਾਰਦਾ ਹੈ, ਨਾ ਲੱਤ ਮਾਰਦਾ, ਜਦੋਂ ਮਾਰਦਾ ਮੱਤ ਮਾਰਦਾ। ਕਿਉਂਕਿ ਜਦੋਂ ਮੱਤ ਵੱਜਦੀ ਹੈ ਨਾ, ਨਾ ਅਕਲ ਰਹਿ ਜਾਂਦੀ ਹੈ, ਨਾ ਇਸ਼ਕ ਰਹਿ ਜਾਂਦਾ, ਸਭ ਕੁਝ ਹੀ ਖਹਿੜਾ ਖਤਮ, ਉੱਥੇ ਹੀ ਡੁੱਬ ਜਾਂਦਾ। ਜਦੋਂ ਦਿਲ ਤੇ ਦਿਮਾਗ ਇੱਕ ਨਾਲ ਸਜਦਾ ਕਰਨ ਲੱਗ ਪੈਣ, ਉੱਥੇ ਇਨਸਾਨ ਦਾ ਫਿਰ ਅਸਲੀ ਜਿਹੜਾ ਹੈ ਉਹ ਰੱਬੀ ਰੰਗ ਸ਼ੁਰੂ ਹੁੰਦਾ, ਉਹਦੇ ਅੰਦਰ ਉਹ ਪਰਮਾਤਮਾ ਦਾ ਰੰਗ ਜਿਹੜਾ ਹੈ ਪੈਦਾ ਹੁੰਦਾ। ਜ਼ਰਾ ਗੌਰ ਕਰਨਾ। ਸੋ ਇਸ਼ਕ ਦੇ ਅੱਗੇ ਅਕਲ ਹਮੇਸ਼ਾ ਝੁਕੀ ਹੈ ਬਾਬਾ ਜੀ, ਕਿਉਂਕਿ ਜਿੱਥੇ ਅਕਲ ਦੀ ਅਕਲ ਨਾ ਪਹੁੰਚੇ, ਉੱਥੇ ਇਸ਼ਕ ਕਦਮ ਹੈ ਧਰਦਾ। ਉਹ ਨਜ਼ਾਰੇ ਉਹਨੇ ਦੇਖੇ ਹੁੰਦੇ ਹੈ। ਅਕਲ ਬੇਸ਼ੱਕ ਰਾਹ ਦਿਖਾਉਂਦੀ ਹੈ, ਪਰ ਇਸ਼ਕ ਹੀ ਮੰਜ਼ਿਲ ਤੱਕ ਪਹੁੰਚਾਉਂਦਾ ਹੈ, ਇਹ ਗੱਲ ਯਾਦ ਰੱਖਣਾ। ਸੋ ਖੁਸ਼ ਰਹੋ, ਆਬਾਦ ਰਹੋ, ਚੜ੍ਹਦੀ ਕਲਾ 'ਚ ਰਹੋ, ਆਪਣੀਆਂ ਦੁਆਵਾਂ 'ਚ ਯਾਦ ਰੱਖਣਾ। ਜੈ ਮਹਾਕਾਲ, ਜੈ ਸਾਈਂ ਜੀ ਦੀ। ਗੁਰੂਆਂ, ਪੀਰਾਂ, ਰਹਿਬਰਾਂ, ਫਕੀਰਾਂ, ਸੰਤ ਮਹਾਤਮਾ, ਸਾਈਂ ਲੋਕਾਂ ਸਭ ਨੂੰ ਪ੍ਰਣਾਮ ਹੈ, ਸਭ ਨੂੰ ਸਲਾਮ ਹੈ। ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ, ਆਬਾਦ ਰਹੋ।